ਠੰਡ ਬਹੁਤ ਆ ਉੱਥੇ, ਬਾਹਰ ਪਿਆ ਠੰਡ 'ਚ, ਹਨੇਰੇ ਤੋਂ ਡਰ ਲੱਗਦਾ, ਡਰਦਾ ਬਹੁਤ ਹਨੇਰੇ ਤੋਂ। ਢੂਈ ਤੇ ਵੀ ਜ਼ਖਮ ਆ, ਜਿਵੇਂ ਕਿਸੇ ਨੇ ਕੁੱਟਿਆ ਮਾਰਿਆ ਹੁੰਦਾ ਇਦਾਂ ਵੀ ਜਾਪਦਾ ਵਾ। ਮਾਂ ਤੜਫਦੀ ਹੋਊ ਸ਼ਾਇਦ, ਇਹਨੂੰ ਉਡੀਕਦੀ ਹੋਊ ਵਿਚਾਰੀ, ਹੈ ਨਾ, ਵੀ ਮੇਰਾ ਪੁੱਤ ਕਿੱਥੇ ਚਲਿਆ ਗਿਆ। ਇਹਨੂੰ ਇਹਦੇ ਘਰ ਤੱਕ ਪਹੁੰਚਾਉਣ ਵਾਸਤੇ ਆਪਾਂ ਇੱਕ ਛੋਟਾ ਜਿਹਾ ਉਪਰਾਲਾ ਕਰਨਾ, ਬਾਹਲਾ ਵੱਡੀ ਕੋਈ ਕੁਰਬਾਨੀ ਨਹੀਂ ਮੰਗਦੇ ਇਹ ਲੋਕ। ਤੁਸੀਂ ਬਸ ਇੱਕ ਵੀਡੀਓ ਸ਼ੇਅਰ ਕਰਨੀ ਹੈ ਬਸ।
तुम्हारा नाम क्या है?
नाम शंकर।
शंकर, कहाँ के रहने वाले हो?
दार्जिलिंग।
दार्जिलिंग के। तो यहाँ पे कैसे पहुँचे, कुछ याद है? कैसे काम से किसी के साथ आए थे?
काम होटल में काम कर रहा था, होटल में झगड़ा हुआ तब से इधर आए।
कौन से होटल में काम कर रहे थे?
ये कुशल। कुशल क्या विलेज है ना।
अच्छा, हिल स्टेशन कसौल में?
कुशल विलेज है।
कसौल में काम कर रहे थे, फिर मोगा में कैसे पहुंचे? घर का एड्रेस याद है थोड़ा बहुत कुछ भी पता है? यहाँ पे कितने दिन से रह रहे थे तुम फ्लाईओवर के नीचे?
ये उधर उधर।
पुल, हाँ, पुल के नीचे कितने दिन से रह रहे थे बाहर?
4-5 दिन।
4-5 दिन हो गए। तो उसके पहले कहाँ रहते थे?
ये का रहता तो नहीं था।
तेरे को आज लेके जाएं, यहाँ पे एक संस्था है, वो तेरा घर ढूंढने में हेल्प करेंगे। अगर तेरे को मेडिसिन की कोई ज़रूरत हुई वो भी देंगे, बट तू भी थोड़ा कोशिश कर।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਵੀਰ ਆਪਣਾ ਨਾਮ ਸ਼ੰਕਰ ਦੱਸਦਾ, ਜਲਪਾਈਗੁੜੀ ਦੱਸਦਾ, ਦਾਰਜਲਿੰਗ ਦੱਸਦਾ, ਅਸਾਮ ਦਾ ਰਹਿਣ ਵਾਲਾ, ਜਿੱਥੇ ਚਾਹ ਦੇ ਬਗਾਨ, ਜਿੱਥੋਂ ਚਾਹ ਆਉਂਦੀ ਹੈ, ਪੰਜਾਬ ਦੇ ਲੋਕ ਅਸੀਂ ਸਾਰੇ ਚਾਹ ਪੀਂਦੇ ਹਾਂ, ਉੱਥੋਂ ਆਇਆ ਇਹ ਬੰਦਾ। ਪਤਾ ਨਹੀਂ ਕਿਵੇਂ ਆਪਣਿਆਂ ਤੋਂ ਵਿਛੜ ਗਿਆ, ਕੀ ਗੱਲ ਹੋਈ ਆ, ਡਿਪਰੈਸ ਦਾ ਜਾਂ ਕੀ ਆ। ਇਹਨੇ ਐਡਰੈਸ ਵੀ ਥੋੜਾ ਬਹੁਤਾ ਆਪਦਾ ਨਾਮ ਪਤਾ ਲਿਖਿਆ ਵੀ ਆ, ਨਾਮ ਇਹਨੇ ਲਿਖਿਆ ਸ਼ੰਕਰ ਸਰਕੋ ਤੇ ਫਿਰ ਰੱਖਿਆ ਰਾਜਬਾੜੀ, ਔਰ ਫਿਰ ਇਹਨੇ ਲਿਖਿਆ ਪਿਤਾ ਜੀ ਦਾ ਨਾਮ। ਮੈਂ ਇਹਨੂੰ ਕਿਹਾ ਸੀ, ਫਿਰ ਇਹਨੇ ਆਹ ਲਿਖਿਆ ਜੀ ਬਿਦਰਾ ਦੂ, ਤੇ ਇਹ ਜਲਪਾਈਗੁੜੀ ਇਲਾਕਾ ਦੱਸਦਾ ਉੱਥੋਂ ਦਾ। ਇੱਕ ਮਾਂ ਦਾ ਨਾਮ ਲਿਖਿਆ ਨੇ ਮਾਨ ਕੁਮਾਰੀ, ਤੇ ਇਹ ਫੋਨ ਨੰਬਰ ਵੀ ਲਿਖਿਆ, ਪਰ ਫੋਨ ਨੰਬਰ ਗਲਤ ਆ ਇਹ। ਜੇ ਕੋਈ ਵੀਰ ਸਾਡੇ ਇਸ ਵੀਡੀਓ ਨੂੰ ਦੇਖਦੇ ਆ, ਕੋਈ ਇਸ ਐਡਰੈਸ ਨੂੰ ਪਹਿਚਾਣਦੇ ਆ, ਇਧਰ ਦੇਖੋ ਸਾਹਮਣੇ ਸ਼ੰਕਰ ਭਾਈ, ਸਾਹਮਣੇ ਦੇਖੋ, ਤੇ ਇਸ ਵੀਰ ਨੂੰ ਜੇ ਕੋਈ ਪਹਿਚਾਣਦਾ ਤੇ ਇਹ ਮਾਂ ਦਾ ਪੁੱਤ ਵਿਛੜ ਗਿਆ ਆਪਣਿਆਂ ਨਾਲ। ਧੰਨਵਾਦ ਆ ਜਿਹੜੇ ਵੀਰ ਇੱਥੇ ਲੈ ਕੇ ਆਏ ਨੇ। ਸਾਡੇ ਕੋਲੇ ਵੀਰ ਜਤਿੰਦਰ ਸਿੰਘ ਤੇ ਵੀਰ ਪ੍ਰਦੀਪ ਸਿੰਘ, ਇਹ ਦੋਨੋਂ ਵੀਰ ਲੈ ਕੇ ਆਏ ਨੇ ਬੁੱਗੀਪੁਰਾ ਚੌਂਕ ਤੋਂ, ਮੋਗੇ ਸ਼ਹਿਰ ਤੋਂ। ਤੇ 4-5 ਦਿਨਾਂ ਤੋਂ ਵੀਰ ਹੁਣੀ ਸਾਨੂੰ ਵੀਡੀਓ ਭੇਜ ਰਹੇ ਸੀ ਇਹਦੀ ਵੀਰ ਦੀ। ਸਾਤੋਂ ਜਾ ਨਹੀਂ ਹੋ ਪਾ ਰਿਹਾ ਸੀਗਾ, ਸਮਾਂ ਨਹੀਂ ਸੀ ਬਣਦਾ, ਨੇੜੇ ਸੀਗਾ, ਅਸੀਂ ਸੋਚਦੇ ਸੀ ਵੀ ਅੱਜ ਜਾਂਦੇ ਹਾਂ, ਕੱਲ੍ਹ ਜਾਂਦੇ ਹਾਂ। ਫਿਰ ਅੱਜ ਵੀਰੇ ਉਹਨਾਂ ਨੂੰ ਬੇਨਤੀ ਕੀਤੀ ਸੀ ਕੱਲ੍ਹ ਵੀ ਵੀਰੇ ਤੁਸੀਂ ਵੀ ਸਮਾਂ ਕੱਢ ਕੇ ਲੈ ਆਓ ਇੱਥੇ, ਸਾਤੋਂ ਆ ਨਹੀਂ ਹੋ ਰਿਹਾ, ਠੰਡ ਬਹੁਤ ਆ ਉੱਥੇ, ਬਾਹਰ ਪਿਆ ਠੰਡ 'ਚ, ਹਨੇਰੇ ਤੋਂ ਡਰ ਲੱਗਦਾ, ਡਰਦਾ ਬਹੁਤ ਹਨੇਰੇ ਤੋਂ। ਪਤਾ ਨਹੀਂ ਕਿਵੇਂ ਇੱਥੇ ਆ ਪਹੁੰਚਿਆ ਐਡੀ ਦੂਰ, ਹਜ਼ਾਰਾਂ ਕਿਲੋਮੀਟਰ ਤੋਂ ਮੋਗੇ ਸ਼ਹਿਰ ਕਿੱਦਾਂ ਪਹੁੰਚਿਆ, ਇਹ ਵੀ ਇਹ ਦੱਸ ਨਹੀਂ ਪਾ ਰਿਹਾ।
ਤੇ ਇਹ ਵੀਰ ਇੰਨਾ ਜ਼ਰੂਰ ਆ ਵੀ ਆਪਣਿਆਂ ਤੋਂ ਵਿਛੜਿਆ ਹੋਇਆ ਵਾ। ਵੀਰੇ ਹੁਣੀ ਨਵਾ ਧਵਾ ਕੇ ਲੈ ਕੇ ਆਏ ਆ, ਪੈਰ ਵੀ ਇਹਦੇ ਖਰਾਬ ਹੋਏ ਪਏ ਸੀ, ਗਲੇ ਢੂਈ ਤੇ ਵੀ ਜ਼ਖਮ ਆ, ਜਿਵੇਂ ਕਿਸੇ ਨੇ ਕੁੱਟਿਆ ਮਾਰਿਆ ਹੁੰਦਾ ਇਦਾਂ ਵੀ ਜਾਪਦਾ ਵਾ। ਪਰ ਖੜਾ ਹੋ ਸ਼ੰਕਰ ਦਾਦਾ, ਖੜੇ ਹੋ ਜਾਓ। ਪਰ ਇਹ ਵੀਰ ਦਾ ਤੁਸੀਂ ਤੋਰਾ ਦੇਖੋ, ਠੀਕ ਆ, ਬਸ ਡਿਪਰੈਸ ਆ, ਡਰਿਆ ਹੋਇਆ ਥੋੜਾ ਜਿਹਾ। ਇਹਨੂੰ ਇਹਦੇ ਘਰ ਤੱਕ ਪਹੁੰਚਾਉਣ ਵਾਸਤੇ ਆਪਾਂ ਇੱਕ ਛੋਟਾ ਜਿਹਾ ਉਪਰਾਲਾ ਕਰਨਾ, ਬਾਹਲਾ ਵੱਡੀ ਕੋਈ ਕੁਰਬਾਨੀ ਨਹੀਂ ਮੰਗਦੇ ਇਹ ਲੋਕ। ਤੁਸੀਂ ਬਸ ਇੱਕ ਵੀਡੀਓ ਸ਼ੇਅਰ ਕਰਨੀ ਹੈ ਬਸ, ਤੇ ਤੁਹਾਡੀ ਸ਼ੇਅਰ ਕੀਤੀ ਵੀਡੀਓ ਇਹਨਾਂ ਵੀਰਾਂ ਦਾ ਕੀਤਾ ਹੋਇਆ ਉਪਰਾਲਾ ਸਫਲ ਹੋ ਜੂ।
ਵੀ ਆਪਣੇ ਘਰੇ ਪਹੁੰਚ ਜੂ, ਆਪਣੇ ਮਾਂ ਪਿਓ ਨੂੰ ਮਿਲ ਲੂਗਾ ਇਹ।
ਹਾਂ ਬਸ ਬਾਈ, ਕਿਉਂਕਿ ਇਹਦੀ ਮਾਂ ਤੜਫਦੀ ਹੋਊ ਸ਼ਾਇਦ, ਇਹਨੂੰ ਉਡੀਕਦੀ ਹੋਊ ਵਿਚਾਰੀ ਹੈ ਨਾ ਵੀ ਮੇਰਾ ਪੁੱਤ ਕਿੱਥੇ ਚਲਿਆ ਗਿਆ।
ਹਾਂਜੀ।
ਭੈਣ ਭਰਾ ਸ਼ਾਇਦ ਇਹਨੂੰ ਲੱਭਦੇ ਹੋਣ, ਸ਼ਾਇਦ ਇਹਦਾ ਬਾਪੂ ਇਹਨੂੰ ਲੱਭਦਾ ਹੋਵੇ, ਹੋ ਸਕਦਾ ਇਹਦੇ ਬੱਚੇ ਵੀ ਇਹਨੂੰ ਤਲਾਸ਼ ਰਹੇ ਹੋਣ। ਤੇ ਬਸ ਅਰਦਾਸ ਕਰਿਓ ਇਸ ਵੀਰ ਦੀ ਜ਼ਿੰਦਗੀ ਵਾਸਤੇ ਤੇ ਵੀਡੀਓ ਸ਼ੇਅਰ ਕਰਿਓ ਇਸ ਵੀਰ ਦੀ ਜ਼ਿੰਦਗੀ ਵਾਸਤੇ। ਇਹ ਦੋ ਕਾਰਜ ਕਰ ਦਿਓ, ਹੋਰ ਕੁਝ ਨਹੀਂ ਚਾਹੀਦਾ, ਤਾਂ ਜੋ ਇਹ ਮਾਂ ਦਾ ਪੁੱਤ ਆਪਦੇ ਘਰੇ ਚਲੇ ਜਾਵੇ। ਬਹੁਤ ਧੰਨਵਾਦ ਛੋਟੇ ਵੀਰੇ ਤੁਹਾਡਾ, ਸ਼ੁਕਰੀਆ ਤੁਸੀਂ ਲੈ ਕੇ ਆਏ।
ਬਹੁਤ ਧੰਨਵਾਦ ਤੁਹਾਡਾ ਵੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, waheguru ਜੀ।
waheguru ਜੀ ਕਾ ਖਾਲਸਾ, waheguru ਜੀ ਕੀ।